ਜੀ ਕੀ ਹਾਲ ਚਾਲ ਜੀ? ਵਧੀਆ ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਸਤਿ ਸ਼੍ਰੀ ਅਕਾਲ। ਚੱਲਦੇ ਹਾਂ ਜੀ ਆਪਾਂ ਮਸ਼ੀਨ ਲੈ ਕੇ, ਛੱਲੀਆਂ ਕੱਢਣੀਆਂ ਥੋੜ੍ਹੀਆਂ ਜਿਹੀਆਂ।
ਕੀ ਹਾਲ ਚਾਲ ਜੀ? ਵਧੀਆ ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਲਓ ਜੀ ਮਿੱਤਰੋ, ਛੱਲੀਆਂ ਲੱਗੀਆਂ ਕੱਢਣ। ਇੱਕ ਵਿੱਘੇ ਥਾਂ ਦੀਆਂ ਸੀਗੀਆਂ ਪਿੰਡ ਦੇ ਵੀਰ ਦੀਆਂ ਤੇ ਇੱਕ ਕੱਢਣੀਆਂ ਨੇ ਆਪਾਂ ਨੇ, ਬੜੀ ਕੰਬਾਈਨ ਦੀ ਵੱਢੀ ਹੋਈ ਆ, ਬਾਈ ਦੀਆਂ ਚੁਗੀਆਂ ਹੋਈਆਂ ਨੇ। ਝੋਨੇ ਤੋਂ ਵਿਹਲਾ ਹੋ ਗਿਆ, ਆਉਂਦਾ ਲੈ ਕੇ ਭੱਠੇ ਤੇ ਆਪਣੇ ਪਿੰਡ। ਜੱਸਾ ਬਾਈ, ਦੂਈ ਬੜੀ ਮਸ਼ੀਨ ਘੁੰਮਦੀ, ਉਹਦੇ ਕਰਕੇ ਥੋੜੀ ਨਾ ਕੱਢ ਰਹੇ ਆ। ਮਗਰ ਦੇਖ ਲੈ ਮਾੜਾ ਜਿਹਾ ਮਗਰ। ਮਗਰ ਦੇਖਿਆ ਦਾਣੇ, ਦਾਣੇ ਦੇਖਿਆ, ਖੜੀ ਸਿੱਟਦੀ ਹੁੰਦੀ ਆ ਮਾੜੇ ਮੋਟੇ, ਇੱਕ ਸਾਰ ਨਹੀਂ ਪੈਂਦਾ ਮਾਲ। ਕਰਦੇ ਆ ਹੁਣ, ਕੰਮ ਨਿਬੜ ਗਿਆ, ਸਫਾਈ ਕਰਾਂਗੇ ਇਹਦੀ ਆਪਾਂ, ਧੋਵਾਂਗੇ ਮਸ਼ੀਨ ਨੂੰ, ਧੋ ਕੇ ਲਾਉਣੇ ਆ ਟਿਕਾਣੇ। ਮਿੱਤਰੋ, ਦਾਣੇ ਪਾਉਣ ਲੱਗੇ ਆ। ਆ ਲਓ, ਆ ਗਿਆ ਰਿਕਸ਼ਾ। ਥੱਲੇ ਕਰ ਦੇ ਓਏ, ਪਰ ਚੱਕ ਨਹੀਂ ਹੋਣਾ, ਮੁੜ ਕੇ ਰਹਿਣ ਦੇ।
ਚੱਕਣਾ ਔਖਾ ਹੋ ਜਾਣਾ। ਉਹ ਪਰਲੇ ਪਾਸੇ ਪੱਲੀ ਲਾ ਲਓ ਐ ਨੂੰ ਦੋ ਜਣੇ ਖੜ ਕੇ।
ਦੂਸਰੀ ਗੱਡੀ 'ਚ ਲੱਗੇ ਨੇ ਪਾਉਣ ਹੁਣ, ਦੋਏ ਰਿਕਸ਼ੇ ਭਰ ਲਏ। ਬਿਲਡੀ ਬਿਲਡੀ ਜੀ ਮੱਕੀ ਦੀ ਕਹਿੰਦੇ, ਮੀਂਹ ਪੈ ਗਿਆ ਸੀ ਜਦ ਬੀਜੀ ਦੀ, ਉਹਦੇ ਕਰਕੇ ਝਾੜ ਵੀ ਘੱਟ ਹੈ। ਇੱਕ ਵਿੱਘੇ ਤੋਂ ਥੋੜਾ ਮੋਟਾ ਜਗ੍ਹਾ ਘੱਟ ਹੋਊ, ਜਾਣੀ ਵਿੱਘਾ ਕਹਿੰਦੇ ਨੇ।
ਮਿੱਤਰੋ, ਦੂਆ ਵੀਰ ਵੀ ਆ ਗਿਆ ਲੈ ਕੇ ਟਰਾਲੀ, ਲੱਗੇ ਆ ਕੱਢਣ। ਜੱਗਾ ਬਾਈ, ਇਹਦੇ ਸਾਰੀ ਮੱਕੀ ਵੱਢੀ ਆਪਾਂ, ਜਿੰਨੇ ਵੀ ਪਲਾਟ ਸੀਗੇ 50, 60, 70 ਜੋ ਵੀ ਕਿੱਲੇ ਸੀਗੇ। ਨਿਬੜ ਗਿਆ ਕੰਮ, ਦਾਣੇ ਕੱਢਣ ਲੱਗਿਆ ਜੱਸਾ। ਓਏ! ਲਓ ਜੀ ਮਿੱਤਰੋ, ਕੱਦੂ 'ਚ ਚੱਲਦਾ ਟਰੈਕਟਰ ਤੁਹਾਨੂੰ ਦਿਖਾਉਣਾ, ਥੋੜਾ ਜਿਹਾ ਧਿਆਨ ਰੱਖਿਆ ਕਰੋ। ਆ ਦੇਖੋ ਵੀਰ ਨੇ ਟਾਇਰ, ਆਹ ਹਾਲ ਆ ਦੇਖੋ। ਮਾੜਾ ਜਿਹਾ ਧਿਆਨ ਰੱਖਿਆ ਕਰੋ, ਪਾਣੀ ਰੋਜ਼ ਦੂਏ ਤੀਏ ਦਿਨ ਮਾਰ ਲਿਆ ਕਰੋ। ਜੇ ਰੋਜ਼ ਨਹੀਂ ਵੱਜਦਾ ਤਾਂ ਦੂਏ ਤੀਏ ਦਿਨ ਤਾਂ ਜ਼ਰੂਰ ਮਾਰਿਆ ਕਰੋ। ਆਹ ਨਾਲੇ ਤਾਂ ਰਿਮ ਵੱਢ ਹੋ ਗਏ ਤੇ ਨਾਲੇ ਟਾਇਰ ਕੱਟ ਹੋ ਗਿਆ। ਮਿੱਟੀ ਨੇ ਤਾਂ ਵੱਢ ਏ ਦੇਣਾ, ਤੁਹਾਨੂੰ ਪਤਾ ਹੀ ਆ। ਥੋੜੀ ਜਿਹੀ ਗੌਰ ਰੱਖਿਆ ਕਰੋ। ਆਹ ਲਓ। ਲਾਸਟ ਟੈਂਕ ਮੱਕੀ ਦਾ। 23 ਤਰੀਕ, ਨਿਬੜ ਗਿਆ ਕੰਮ। ਮਿੱਤਰੋ, ਤੀਜੇ ਰੇਹ ਦੀ ਤਿਆਰੀ ਚੱਲ ਪਈ ਤੇ ਸਮਾਨ ਪਹੁੰਚ ਗਿਆ ਮੋਟਰ ਤੇ, ਖਾਦ ਵੀ ਆ ਗਈ। ਲਓ ਜੀ, ਕਰੋ ਚੈੱਕ ਪ੍ਰੋਡਕਟ। ਅੱਜ ਕਾਏ ਥੈਲੇ ਪਾਤੇ ਈਸ਼ਵਰ?
इससे अच्छा तो मेरा वो मच्छरदानी ले आओ, रख दो।
ਮੌਸਮ ਅੱਜ ਫੇਰ ਦੇਖੋ ਬੱਦਲਬਾਈ ਆ। ਸਹੌਲੀ ਪਹੁੰਚੇ ਵੇ ਤੇ ਪ੍ਰਸ਼ਾਦਾ ਲੈ ਕੇ। ਲਾਈਟ ਆ ਗਈ ਤੇ ਮੋਟਰਾਂ ਚੱਲਦੀਆਂ ਨੇ। ਹਵਾ ਚੱਲਦੀ ਐ ਮਿੱਠੀ ਮਿੱਠੀ ਜੀ। ਤੀਸਰਾ ਰੇਹ ਕਰਤਾ ਸਟਾਰਟ ਬੰਦਿਆਂ ਨੇ ਆਪਣਿਆਂ ਨੇ ਉਰੇ। ਛੇ ਥੈਲੇ ਪਾ ਕੇ ਹੁਣ ਲੱਗੇ ਨੇ ਪ੍ਰਸ਼ਾਦਾ ਛਕਣ ਦੋਏ ਜਾਣੇ, ਕਿਉਂਕਿ ਉਰੇ ਥੋੜਾ ਜਿਹਾ ਰੇਹ ਘੱਟ ਪੈਂਦਾ। ਕਾਰਨ ਇਹ ਆ ਵੀ ਮਿਲਾ ਕੇ ਉਰੋਂ ਲਿਜਾਣਾ ਪੈਂਦਾ। ਗਲਤੀ ਹੋ ਗਈ ਆਪਾਂ ਤੋਂ, ਜਿੱਥੇ ਖਾਲ ਦਾ ਖੂੰਜਾ ਮੁੱਕਦਾ, ਇੱਥੇ ਆਪਾਂ ਨੂੰ 5 ਕੁ ਫੁੱਟ ਦਾ ਗੋਲ ਚੌਂਕ ਬਣਾਉਣਾ ਚਾਹੀਦਾ ਸੀਗਾ ਵੀ ਰੇਹ ਵਿਚਾਲੇ ਲਿਜਾ ਕੇ ਮਿਲਾ ਸਕਦੇ ਤੇ ਵਧੀਆ ਰਹਿੰਦੇ। ਹੁਣ ਸੋਚਿਆ ਦੋ ਤਿੰਨ ਚੌਂਕ ਬਣਾਵਾਂਗੇ। ਇਹ ਪ੍ਰੋਬਲਮ ਆ ਰਹੀ ਆ ਕਿਉਂਕਿ ਸਾਰੇ ਪਲਾਟ ਲੰਬੇ ਨੇ ਇੱਧਰ ਨੂੰ ਸਿਰੇ ਤੱਕ।
ਰਲਾਉਣ ਨੂੰ ਦੋ ਤਿੰਨ ਜਗ੍ਹਾ ਬਣਾਵਾਂਗੇ, ਫਿਰ ਲੋਟ ਆਊਗਾ ਕੰਮ। ਹੁਣ ਸਾਰਾ ਉਰੋਂ ਲਿਜਾ ਕੇ, ਉਰੋਂ ਰਲਾ ਕੇ ਫਿਰ ਸਿਰ ਤੇ ਢੋਣਾ ਪੈਂਦਾ। ਉੱਧਰ ਦਾ ਤਾਂ ਚਲੋ ਮੰਨਦੇ ਆ ਵੀ ਉਹ ਮੋਟਰ ਤੇ ਰਲਾਇਆ ਜਾ ਸਕਦਾ, ਜਿਹੜਾ ਇੱਥੇ ਵਿਚਾਲੇ ਪਾਉਣਾ ਉਹਦੀ ਦਿੱਕਤ ਆ ਰਹੀ ਆ। ਦੋ ਚੌਂਕ ਚਾਹੀਦੇ ਤੇ ਆਪਾਂ ਨੂੰ, ਲੰਬਾਈ ਆ ਜ਼ਿਆਦੇ। ਚਲੋ ਇੱਕ ਵਾਰੀ ਕੰਮ ਕਰੇ ਦੀ ਪਤਾ ਲੱਗਦਾ ਵੀ ਕੀ ਕਰਨਾ ਕੀ ਨਹੀਂ। ਤੇ ਹੁਣ ਗਾਹਾਂ ਨੂੰ ਇਹ ਆਪਾਂ ਗੌਰ ਜ਼ਰੂਰ ਰੱਖਾਂਗੇ। ਉਹਦੇ ਕਰਕੇ ਥੋੜ੍ਹਾ ਜਿਹਾ ਘੱਟ ਪੈਂਦਾ। ਕਹਿੰਦੇ 6 ਸ਼ਾਮ ਨੂੰ ਪਾ ਦਾਂਗੇ, 12 ਥੈਲੇ ਪਾ ਦੇਣੇ ਦੋਹਾਂ ਬੰਦਿਆਂ ਨੇ ਆਰਾਮ ਨਾਲ। ਲਓ ਜੀ ਮਿੱਤਰੋ, ਇਹਦੇ ਵੀ ਮੋਟਰ ਦੇ ਜੋੜ ਫੁੱਕਦੇ ਤੇ ਕਰਤੇ ਪੱਕੇ ਆਪਾਂ। ਦੇਖੋ ਥਿੰਮਲਾਂ ਲਾ ਕੇ। ਇਹ ਟੋਟੇ ਤਾਂ ਹੋ ਜਾਂਦੇ, ਤੁਹਾਨੂੰ ਪਤਾ ਵੀ ਆਪਣੇ ਚੋਰ ਵੀਰ ਵੱਢ ਕੇ ਲੈ ਜਾਂਦੇ ਨੇ।
ਚੋਰ ਵੀਰ ਨੇ ਆਪਣੇ।
ਆਹ ਦੇਖੋ ਵੀਰੇ ਨੇ, ਹੁਣ ਕੀ ਕਿਹਾ ਜਾਵੇ ਉਹਨਾਂ ਨੂੰ। ਦੋਏ ਤਾਰਾਂ ਇੱਥੋਂ ਵੱਢੀਆਂ ਹੋਈਆਂ ਤੇ ਉਹਦੇ ਕਰਕੇ ਜੋੜ ਲਾਉਣੇ ਪੈ ਗਏ ਤੇ ਬਹੁਤ ਫੁੱਕਦੇ ਤੇ ਅੱਜ ਪੱਕਾ ਕੰਮ ਕੀਤਾ। ਹੁਣ ਦੇਖਦੇ ਹਾਂ ਹੁਣ ਕੀ ਬਣੂਗਾ, ਕਿੰਨਾ ਟਾਈਮ ਖੜਦੇ ਨੇ। ਲਾਲਣ ਬਾਈ ਦਾ ਕੰਮ ਆ, ਜਿੰਨੀਆਂ ਕੁ ਵੱਟਾਂ ਘੜਦਾ, ਸਾਫ ਸਫਾਈਆ ਕਰਦਾ, ਨਾਲ ਹੁੰਦੇ ਸਪਰੇਅ ਮਾਰੀ ਜਾਂਦਾ। ਦੇਖੋ ਆ ਸਾਫ ਕਰਤੀ ਤੇ ਢੋਲੀ ਭਰ ਲਈ ਹੁਣ। ਆਹ ਲਓ ਚੈੱਕ ਕਰੋ, ਢੋਲੀ ਭਰਨ ਲੱਗਾ। ਨਾਲ ਹੁੰਦੇ ਉਨੀਆਂ ਵੱਟਾਂ ਸ਼ਾਮ ਨੂੰ ਵੀ ਦੁਬਾਰਾ ਕੱਖ ਹੋਣ ਨਾ, ਖਿੱਚ ਦਿੰਦਾ ਕੰਮ ਨੂੰ। ਲੱਗਿਆ ਹੋਇਆ ਹੁਣ ਇਹਨੇ ਸਪਰੇਅ ਕਰ ਦੇਣੀ ਆ। ਦੋ ਤਿੰਨ ਢੋਲੀਆਂ ਜੋ ਵੀ ਲੱਗਣਗੀਆਂ। ਸਵੇਰੇ ਸਵੇਰੇ ਪਹਿਲਾਂ ਇਹ ਵੱਟਾਂ ਘੜੀ ਜਾਂਦਾ, 3 ਵਜੇ ਤੋਂ ਬਾਅਦ ਆਪਣਾ ਨਾਲ ਹੁੰਦੇ ਜਿੰਨੀਆਂ ਵੱਟਾਂ ਘੜੀਆਂ ਨੇ ਸਾਰੀਆਂ ਤੇ ਦੁਬਾਰੇ ਕੱਖ ਨਾ ਜੰਮੇ ਤੇ ਆਪਣੇ ਦੋ ਤਿੰਨ ਪੰਪ ਜੋ ਵੀ ਲਾਉਣੇ ਲਾਈ ਜਾਂਦਾ ਰੋਜ਼ਾਨਾ। ਆਹ ਪਲਾਟ ਦੇ ਆਲੇ ਦੁਆਲੇ ਘੁੰਮ ਗਿਆ ਸਾਰੇ ਦੇ। ਤੇ ਕਰੋ ਚੈੱਕ ਝੋਨਾ ਬੜਗੁੱਜਰਾਂ ਵਾਲੇ ਪਲਾਟਾਂ ਦਾ, ਅੱਡਾ ਰੂੜੀ ਵਾਲੇ ਪਲਾਟ ਨੇ ਇਹ। ਤੇ 26 ਝੋਨਾ। ਉਹ ਕਰੋ ਚੈੱਕ, ਹੌਲੀ ਹੌਲੀ ਮਿੱਠੀ ਮਿੱਠੀ ਚਾਲ ਤੇ ਨੇ ਲੱਗਿਆ ਰਹਿਣਾ, ਇੱਕ ਵੀ ਡੱਕੇ ਤੇ ਨਹੀਂ ਪੈਣ ਦਿੰਦਾ। ਪੂਰਾ ਤਰੀਕਾ ਇਹਨੂੰ, ਨਾਲੇ ਦੇਖ ਲਓ ਕੋਈ ਕੱਪ ਨਹੀਂ ਲਾਇਆ ਵਾ। ਬਹੁਤ ਮੋਟਾ ਮੋਟਾ ਖੱਬਲ ਹੋਇਆ ਵਾ ਤੀਗਾ। ਆਹ ਪਲਾਟ ਤੋਂ ਆਪਾਂ ਕੰਮ ਸਟਾਰਟ ਕਰਿਆ ਸੀ ਕੱਦੂ ਦਾ 22-23 ਤਰੀਕ ਦੇ ਗੇੜ ਜੂਨ ਦਾ।